ਵਲੋਗ 'ਚ ਅਖੀਰ ਵਾਰ ਦਰਸ਼ਨ ਕਰੋ ਜੀ ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ ਜੀ ਦੇ। ਤੇ ਇੱਥੋਂ ਤੁਰ ਕੇ ਜੀ ਹੁਣ ਅਸੀਂ ਚੱਲਦੇ ਹਾਂ ਜੀ ਅਗਾਂਹ ਨੂੰ ਜੀ, ਤੇ ਹੁਣ ਅੱਗੇ ਹੋਰ ਗੁਰੂ ਘਰ ਦਰਸ਼ਨ ਦੀਦਾਰ ਕਰਾਂਗੇ, ਦੇਖਾਂਗੇ ਜੀ। ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ। ਇੱਥੇ ਆਪਾਂ ਆਪਣੇ ਸਾਈਕਲ ਖੜਾਏ ਹੋਏ ਸੀਗੇ ਗੁਰਦੁਆਰੇ ਸਾਹਿਬ ਦੀ ਪਾਰਕਿੰਗ ਦੇ ਵਿੱਚ, ਤੇ ਅਖੀਰਲੀ ਵਾਰ ਇੱਥੇ ਵੀ ਆ ਜੀ ਅਸੀਂ, ਇੱਥੋਂ ਵੀ ਅਸੀਂ ਚੱਲ ਜਾਂਗੇ। ਫਿਰ ਪਤਾ ਨਹੀਂ ਕਦੋਂ ਦਰਸ਼ਨ ਦੀਦਾਰੇ ਹੋਣਗੇ, ਪਰ ਛੇਤੀ ਆਵਾਂਗੇ ਜੀ। ਮਹਾਰਾਜ ਭਲੀ ਕਰੇ, ਛੇਤੀ ਬੁਲਾਵੇ ਦੁਬਾਰਾ ਆਪਣੇ ਕੋਲ ਜੀ, ਫਿਰ ਆਵਾਂਗੇ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ ਜੀ ਦੀ ਪਾਰਕਿੰਗ। ਇੱਥੇ ਆਪਣੇ ਚਾਰੇ ਭਰਾਵਾਂ ਦੇ ਸਾਈਕਲ ਖੜੇ ਹੋਏ ਸੀਗੇ, ਤੇ ਇੱਥੋਂ ਹੁਣ ਸਾਈਕਲ ਚੱਕਣੇ ਨੇ ਤੇ ਅਗਾਂਹ ਵੱਲ ਵਧਣਾ, ਪਤਾ ਨਹੀਂ ਕਿੱਥੇ ਜਾਣਾ ਅੱਜ, ਕਿੱਥੇ ਜਾ ਕੇ ਅਸੀਂ ਸਟੇ ਕਰਾਂਗੇ, ਪਰ ਕਿੱਥੇ ਜਾ ਕੇ ਤਾਂ ਸਟੇ ਕਰਾਂਗੇ ਹੀ ਕਰਾਂਗੇ। ਇੱਧਰ ਖੜਾ ਜੀ ਆਪਣਾ ਬਜਾਜ ਲੈਣਾ ਇੱਕ ਸੌ ਪੰਜਾਹ ਸਟਰੀਟ, ਤੇ ਵਾਹਵਾ ਗੰਦਾ ਹੋ ਗਿਆ ਹੋਇਆ, ਮਿੱਟੀ ਥੋੜੀ ਉੱਡਦੀ ਰਹਿੰਦੀ ਹੈ ਜੀ। ਨਵਾਂ ਨਵਾਂ ਲਸ਼ਕਦੇ ਮਾਰਦਾ ਸਪਲੈਂਡਰ, ਲਸ਼ਕੋਰੇ ਮਾਰਦਾ। ਸਮਾਨ ਵਗੈਰਾ ਟੰਗ ਲਿਆ, ਸਾਈਕਲ ਪੂਰੇ ਤਿਆਰ ਬਰ ਤਿਆਰ ਕਰਤੇ, ਹਵਾ ਭਰਤੀ ਹੈ, ਤੇ ਹੁਣ ਮਾੜਾ ਚਮਕਾ ਦਈਏ ਸਾਈਕਲਾਂ ਨੂੰ ਜੀ। ਕੰਪਨੀ ਹੀਰੋ ਇਹ ਹੈ ਨਹੀਂ ਕਾਮਯਾਬ ਜੀ, ਤੇ ਆਪਾਂ ਸਪਾਂਸਰ ਕਰਦੇ ਹਾਂ ਜੀ। ਆਪਾਂ ਇਹੀ ਕਹਿੰਦੇ ਆ ਹੀਰੋ ਵੱਲ ਨਾ ਜਾਓ ਜੀ, ਹੋਰ ਏ ਵਨ ਨੀਲਮ ਦਾ ਲੈ ਸਕਦੇ ਹੋ। ਗੁਰੂ ਘਰੋਂ ਇਜਾਜ਼ਤ ਲੈ ਕੇ ਤੁਰ ਪਏ ਆ ਜੀ ਅੱਗੇ ਵੱਲ ਨੂੰ, ਤੇ ਹੁਣ ਅਸੀਂ ਮੇਨ ਗੰਗਾ ਹਾਈਵੇ ਕਹਿੰਦੇ ਨੇ ਜੀ, ਗੰਗਾ ਦੇ ਨਾਲ ਰੋਡ ਜਿਹੜੀ ਜਾਂਦੀ ਹੈ ਜੀ ਗੰਗਾ ਜੀ ਦੇ ਨਾਲ, ਉਹ ਹਾਈਵੇ ਤੇ ਪੈਣਾ ਹੈ, ਤੇ ਉਹ ਹਾਈਵੇ ਜਿਹੜਾ ਹੈਗਾ ਸਿੱਧਾ ਸਿੱਧਾ ਹੀ ਜਾਣਾ ਹੈ ਜੀ। ਕਹਿੰਦੇ ਜੀ ਆਪਾਂ ਬਖਤਿਆਰਪੁਰ ਤਾਂ ਪਾਰ ਕਰ ਜਾਂਗੇ ਅੱਜ, ਪੰਤਾਲੀ ਕਿਲੋਮੀਟਰ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸ਼ਹਿਰ ਪਟਨਾ ਸਾਹਿਬ ਤੋਂ, ਪਟਨਾ ਸ਼ਹਿਰ ਹੀ ਹੈ ਤੇ ਪਟਨਾ ਸਾਹਿਬ ਜੰਕਸ਼ਨ ਲੱਗ ਗਿਆ ਤਾਂ ਮੈਂ ਪਟਨਾ ਸਾਹਿਬ ਕਹਿ ਤਾ ਕਿਉਂਕਿ ਇੱਥੇ ਗੁਰੂ ਘਰ ਹੈ ਜੀ। ਗੁਰਦੁਆਰਾ ਸ਼੍ਰੀ ਗੁਰਦੁਆਰਾ ਤਖਤ ਸ਼੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਜੀ, ਤੇ ਉੱਥੇ ਦੀਆਂ ਇਹ ਸੜਕਾਂ ਜੀ। ਪਿੱਛੇ ਆਪਣਾ ਬਿੱਟੂ ਵੀਰ ਆਂਦਾ ਹੋਇਆ, ਇੱਧਰ ਆਪਣਾ ਸਾਈਕਲ ਤਿਆਰ ਬਰ ਤਿਆਰ ਹੈ ਜੀ ਅੱਗੇ ਚਾਲੇ ਪਾਉਣ ਵਾਸਤੇ। ਤੇ ਅਸੀਂ ਹੁਣ ਜਿਹੜਾ ਹੈਗਾ ਅੱਗੇ ਰਾਹ ਫੜ ਲੈਣੇ ਨੇ, ਰਾਹ ਜਿਹੜੇ ਤੁਰਦੇ ਜਾਂਦੇ ਨੇ, ਜਿਹੜੇ ਰਾਹ ਵੀ ਤੁਰੇ ਜਾਵਾਂਗੇ ਉਹੀ ਰਾਹ ਫੜ ਲੈਣੇ ਜੀ। ਸਵੇਰੇ ਸਵੇਰੇ ਬਾਜ਼ਾਰ 'ਚ ਦੁਕਾਨ ਲੱਭ ਰਹੇ ਆ ਜੀ। ਆਪਣੇ ਸੰਦੀਪ ਦਾ ਟਾਇਰ ਪੈਂਚਰ ਹੋ ਗਿਆ ਜੀ, ਕੋਈ ਕਿਸੇ ਤਰ੍ਹਾਂ ਦਾ ਗ੍ਰਹਿਣ ਲੱਗਿਆ ਹੋਇਆ, ਇਹਦਾ ਟਾਇਰ ਬਾਰ-ਬਾਰ ਪੈਂਚਰ ਹੋ ਜਾਂਦਾ ਜੀ, ਜਦੋਂ ਵੀ ਖੜਾ ਦੋ ਇਹਦਾ ਟਾਇਰ ਪੈਂਚਰ ਹੋ ਜਾਂਦਾ।
ਮਿਲ ਗਈ ਜੀ ਦੁਕਾਨ ਪੈਂਚਰਾਂ ਵਾਲੀ। ਇਹ ਉਹ ਬਾਬਾ ਜੀ ਨੇ ਜਿਹੜੇ ਪੈਂਚਰ ਲਾਣਗੇ ਜੀ ਸੰਦੀਪ ਦੇ ਟਾਇਰ ਨੂੰ ਜੀ। ਤੇ ਮੈਂ ਕਹਿੰਦਾ ਇਹ ਜ਼ਰੂਰ ਕਿਰਪਾ ਐਸੀ ਕਰਨ ਦੁਬਾਰਾ ਉਹਦਾ ਟਾਇਰ ਪੈਂਚਰ ਨਾ ਹੋਵੇ। ਇਹ ਰਾਹ ਜਾਂਦਾ ਜੀ ਗੁਰ ਕਾ ਬਾਗ ਗੁਰੂ ਘਰ ਨੂੰ, ਪਟਨਾ ਸਾਹਿਬ ਵਿਖੇ ਜਿਹੜਾ ਪੈਂਦਾ ਜੀ। ਤੇ ਨਿੱਕੀਆਂ ਨਿੱਕੀਆਂ ਭੀੜੀਆਂ ਭੀੜੀਆਂ ਗਲੀਆਂ ਚੋਂ ਲੰਘ ਕੇ ਆਏ ਸੀਗੇ ਅਸੀਂ। ਥੋੜੇ ਚੌੜੇ ਰੋਡ ਆ ਗਏ ਨੇ ਜੀ, ਚੌੜੀਆਂ ਸੜਕਾਂ। ਚਲਦੇ ਚਲਦੇ ਪਹੁੰਚ ਗਏ ਜੀ ਪਟਨਾ ਦੇ ਇੱਕ ਹੋਰ ਪ੍ਰਮੁੱਖ ਗੁਰੂ ਘਰ ਗੁਰ ਕਾ ਬਾਗ, ਗੁਰਦੁਆਰਾ ਸ਼੍ਰੀ ਗੁਰ ਕਾ ਬਾਗ। ਤੇ ਸੰਦੀਪ ਭਰਾ ਪਹਿਲੇ ਹੋ ਗਿਆ ਹੋਇਆ, ਤੁਸੀਂ ਪੂਰੀ ਵੀਡੀਓ ਸੰਦੀਪ ਦੇ ਹੱਥ ਦੇਖ ਸਕਦੇ ਹੋ ਜੀ। ਤੇ ਗੁਰਦੁਆਰਾ ਸ਼੍ਰੀ ਗੁਰ ਕਾ ਬਾਗ।
ਇਤਿਹਾਸ ਤਾਂ ਹੁਣ ਜਿਵੇਂ ਦੱਸਦੇ ਆਪਾਂ ਨੂੰ ਤਾਂ ਉਹ ਹੀ ਲੱਗਦਾ ਹੁਣ ਆਪਾਂ ਨੂੰ।
ਗੁਰਦੁਆਰਾ ਗੁਰੂ ਕਾ ਬਾਗ ਤੋਂ ਚੱਲ ਪਈ ਜੀ ਤੇ ਹੁਣ ਚੱਲਦੇ ਹਾਂ ਜੀ ਆਪਣੇ ਇਹ ਵਾਲੇ ਰਸਤੇ ਤੇ ਜਾਣਾ ਜੀ ਸਿੱਧਾ ਬਖਤਿਆਰਪੁਰ ਵਾਲੀ ਸਾਈਡ। ਬਖਤਿਆਰਪੁਰ ਪੈਂਤੀ ਕਿਲੋਮੀਟਰ, ਰਾਘੋਪੁਰ ਉਨੱਤੀ, ਦੀਘਾ ਵੀਹ, ਫਤੂਹਾ ਨੌਂ, ਪੀਪੀਆਣਾ ਸ਼ਹਿਰ ਪਟਨਾ। ਤੁਰਦੇ ਤੁਰਦੇ ਆਪਣਾ ਬਖਤਿਆਰਪੁਰ ਰਹਿ ਗਿਆ ਜੀ ਸਤਾਰਾਂ ਕਿਲੋਮੀਟਰ। ਤੇ ਮਨ 'ਚ ਫਿਰ ਤੋਂ ਦੁਬਾਰਾ ਤੋਂ ਆ ਰਿਹਾ ਕਿ ਆਪਾਂ ਜਿਹੜਾ ਹੈਗਾ ਕਵਰ ਅਪ ਕਰਨਾ ਸ਼ੁਰੂ ਕਰੀਏ ਦੁਬਾਰਾ ਤੋਂ। ਦੋ ਸੌ ਢਾਈ ਸੌ ਕਿਲੋਮੀਟਰ ਸਿੱਧਾ ਦੇਵਗੜ੍ਹ ਚੱਲੀਏ, ਉੱਥੇ ਬੈਦਿਆਨਾਥ ਜੋਤਿਰਲਿੰਗ ਹੈ, ਆਪਾਂ ਬੈਦਿਆਨਾਥ ਜੋਤਿਰਲਿੰਗ ਜਾ ਆਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਆਪਾਂ ਅੱਗੇ ਮਾਇਆਪੁਰ ਵੱਲ ਪਾ ਦਾਂਗੇ। ਤੇ ਇੱਧਰ ਪਾਣੀ ਪੀਣ ਦੀ ਰੁਕੇ ਹੋਏ ਸੀਗੇ, ਬੋਤਲ ਵੀ ਭਰ ਲਈ ਲੀਟਰ, ਤੇ ਜ਼ਰੂਰੀ ਬਹੁਤ ਹੈ ਜੀ ਪਾਣੀ। ਬਖਤਿਆਰਪੁਰ ਪੰਦਰਾਂ ਕਿਲੋਮੀਟਰ ਰਹਿ ਗਿਆ, ਜ਼ਿਆਦਾ ਦੂਰ ਦੀ ਵਾਟ ਰਹਿੰਦੀ ਨਹੀਂ। ਦੇਖਦੇ ਹਾਂ ਹੁਣ ਕਿੱਥੇ ਸਟੇ ਕਰਦੇ ਹਾਂ। ਚਾਲੀ ਪੰਤਾਲੀ ਕਿਲੋਮੀਟਰ ਸੀਗਾ ਬਖਤਿਆਰਪੁਰ। ਤੇ ਇੱਦਾਂ ਜਿਹੜਾ ਹੈਗਾ ਸਫ਼ਰ ਚੱਲੀ ਜਾ ਰਿਹਾ ਆਪਣਾ ਓਲ ਇੰਡੀਆ ਦਾ, ਬਹੁਤ ਹੀ ਬੈਸਟ ਸਫ਼ਰ ਚੱਲ ਰਿਹਾ ਜੀ। ਵੈਸੇ ਤਾਂ ਦੇਵਘਰ ਇੱਥੋਂ ਦੋ ਸੌ ਚਾਲੀ ਪੰਜਾਹ ਕਿਲੋਮੀਟਰ ਹੈਗਾ ਤੇ ਉਸ ਤੋਂ ਬਾਅਦ ਅੱਗੇ ਮਾਇਆਪੁਰ ਵੀ ਇੰਨਾ ਕੁ ਹੀ ਹੈ ਤੇ ਉਸ ਤੋਂ ਬਾਅਦ ਸੌ ਡੇਢ ਸੌ ਕਿਲੋਮੀਟਰ ਆਪਣਾ ਪੈ ਜਾਂਦਾ ਹੈਗਾ ਵਾ ਸਿੱਧਾ ਕਲਕੱਤਾ ਜੀ। ਤੇ ਕਲਕੱਤਾ ਆਪਾਂ ਪਹੁੰਚਣਾ। ਇਹ ਤਿੰਨ ਪਲੇਸਾਂ ਹੈਗੀਆਂ ਜਿਹੜੀ ਘੁੰਮਣ ਵਾਲੀਆਂ, ਜਿੱਥੇ ਆਪਣਾ ਹੁਣ ਮੇਨ ਸਟੇ ਹੋਏਗਾ, ਜਿੱਥੇ ਰੁਕਾਂਗੇ, ਜਿੱਥੇ ਆਪਾਂ ਆਪਣਾ ਟਾਈਮ ਸਪੈਂਡ ਕਰਾਂਗੇ। ਤੇ ਇਸ ਟਾਈਮ ਅਸੀਂ ਕ- ਆਪਣਾ ਇੱਧਰ ਹੈਗੇ ਆ, ਪਿੰਡ ਦਾ ਨਾਮ ਤਾਂ ਨਹੀਂ ਪਤਾ, ਪਰ ਪੈਟਰੋਲ ਪੰਪ ਤੇ ਮੈਂ ਰੁਕਿਆ ਸੀ ਪਾਣੀ ਪੀਣ ਵਾਸਤੇ ਤੇ ਆਹ ਪਾਣੀ ਦੀ ਬੋਤਲ ਮੈਂ ਭਰੀ ਹੈ ਜੀ। ਵਧੀਆ ਆਪਣਾ ਡੰਗ ਸਰ ਜਾਂਦਾ, ਪੰਪਾਂ ਪੰਪਾਂ ਤੋਂ ਪਾਣੀ ਪੀ ਲੈਂਦੇ ਆ ਤੇ ਖਰਚਾ ਆਪਾਂ ਕਰਦੇ ਨਹੀਂ ਬੋਤਲ ਲੈਣ ਦੇ ਵਿੱਚ। ਜਿਹੜੀ ਵੀਹ ਰੁਪਏ ਦੀ ਬੋਤਲ ਲੈਣੀ ਹੈ ਦਿਨ ਦੀਆਂ ਮੰਨ ਲਓ ਦਸ ਬੋਤਲਾਂ ਪੀਤੀਆਂ ਤੇ ਤਕਰੀਬਨ ਦੋ ਸੌ ਰੁਪਏ ਦਾ ਖਰਚਾ ਹੋ ਗਿਆ। ਉਹੀ ਦੋ ਸੌ ਰੁਪਏ ਆਪਾਂ ਲੀਟਰ ਲੀਟਰ ਪਾਣੀ ਬਚਾ ਕੇ ਭਰ ਲੈਂਦੇ ਆ ਜੀ। ਤੇ ਬਹੁਤ ਵਧੀਆ ਥਾਂ ਹੈ ਜੀ, ਪੰਪ ਤੋਂ ਭਰ ਕੇ ਤੁਸੀਂ ਯੂਜ਼ ਕਰ ਸਕਦੇ ਹੋ ਜੀ ਚੀਜ਼ ਉਹਦੀ, ਅਗਰ ਤੁਹਾਨੂੰ ਫੈਸਿਲਿਟੀ ਮਿਲੀ ਹੈ ਤਾਂ। ਬਾਥਰੂਮ ਵਗੈਰਾ ਵੀ ਇੱਥੇ ਹੁੰਦੇ ਨੇ, you can use that too, ladies gents ਦੋਨੋਂ ਨੇ ਜੀ। ਆਲੇ ਦੁਆਲੇ ਸੰਘਣੇ ਰੁੱਖਾਂ ਵਾਲਾ ਰਾਹ ਅਸੀਂ ਕਾਫੀ ਚਿਰ ਤੋਂ ਪਾਰ ਕਰ ਰਹੇ ਹਾਂ ਜੀ। ਇੰਨੇ ਸੋਹਣੇ ਰੋਡ ਤੇ ਚਲਾ ਰਹੇ ਹਾਂ ਜੀ ਸਾਈਕਲਾਂ। ਬਖਤਿਆਰਪੁਰ ਪੰਜ ਛੇ ਕਿਲੋਮੀਟਰ ਹੀ ਰਹਿ ਗਿਆ ਜੀ, ਬਾਹਲਾ ਨਹੀਂ ਰਹਿੰਦਾ। ਉੱਥੇ ਜਾ ਕੇ ਕੁਝ ਖਾ ਪੀ ਲਵਾਂਗੇ, ਫਿਰ ਅੱਗੇ ਨੂੰ ਤੁਰਾਂਗੇ, ਅੱਜ ਅੱਗੇ ਚਾਲੇ ਪਾਵਾਂਗੇ ਜੀ।
ਤੇ ਰਾਹ ਬੜੇ ਵਧੀਆ ਨੇ ਜਿਹੜੇ ਰਾਹਾਂ ਤੇ ਅਸੀਂ ਸਾਈਕਲ ਚਲਾ ਰਹੇ ਹਾਂ ਜੀ। ਬੜਾ ਹੀ ਸੋਹਣਾ ਰਾਹ ਹੈ ਜੀ ਜਾਣ ਵਾਲਾ ਤੇ ਬੜਾ ਵਧੀਆ ਲੱਗ ਰਿਹਾ ਇਹਨਾਂ ਰਾਹਾਂ ਤੇ। ਆਲੇ ਦੁਆਲੇ ਸੋਹਣੇ ਸੋਹਣੇ ਘਰ ਬਣੇ ਹੋਏ ਹੈ ਤੇ ਆਲੇ ਦੁਆਲੇ ਬਹੁਤ ਹੀ ਵਧੀਆ ਵਿਊਜ਼ ਤੇ ਬਹੁਤ ਹੀ ਵਧੀਆ ਜਿਹੜਾ ਹੈਗਾ ਮੌਸਮ ਅੱਜ ਦਾ ਹੋਇਆ ਹੋਇਆ। ਤੇ ਸਾਈਕਲ ਵੀ ਜਮਾ ਵਧੀਆ ਚਲਾਇਆ ਜਾ ਰਿਹਾ ਜੀ। ਚਾਲੀ ਕਿਲੋਮੀਟਰ ਦੀ ਵਾਟ ਅਸੀਂ ਨਿਬੇੜ ਆਏ ਹਾਂ ਜੀ। ਸ਼ਹਿਰ ਬਖਤਿਆਰਪੁਰ ਸ਼ਹਿਰ ਆ ਗਿਆ ਜੀ ਤੇ ਆਹ ਸ਼ਹਿਰ ਦੇਖ ਸਕਦੇ ਹੋ ਜੀ, ਜਮਾ ਭੀੜ ਭੜੱਕਾ, ਵੜਦੇ ਸਾਰ ਹੀ ਪਤਾ ਲੱਗ ਗਿਆ ਕਿ ਬਖਤਿਆਰਪੁਰ ਭੀੜ ਭੜੱਕਾ ਤੇ ਪੀਪੀਆਂ ਵਾਲਾ ਸ਼ਹਿਰ ਹੈ ਜੀ। ਤੇ ਸਾਰੇ ਸ਼ਹਿਰ ਆਪਾਂ ਨੂੰ ਪੀਪੀਆਂ ਵਾਲੇ ਲੱਭਦੇ ਪਏ ਆ, ਸਾਰਾ ਪੀਪੀਆਂ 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 ਹੀ ਨੇ। ਸ਼ਹਿਰ ਬਖਤਿਆਰਪੁਰ, ਅਸੀਂ ਅੱਗੇ ਜਾਵਾਂਗੇ ਜੀ, ਇੱਥੇ ਨਹੀਂ ਰੁਕਦੇ। ਪੰਤਾਲੀ ਕਿਲੋਮੀਟਰ ਦਾ ਸਫ਼ਰ ਅਸੀਂ ਕਵਰ ਅਪ ਕਰ ਦਿੱਤਾ ਹੋਇਆ। ਹਰੀ ਹਰੀ ਬੋਲ। ਸ਼ਹਿਰ ਬਖਤਿਆਰਪੁਰ ਵੀ ਪਾਰ ਕਰ ਗਏ ਜੀ ਤੇ ਅੱਗੇ ਥੋੜਾ ਕਿਤੇ ਜਾ ਰਹੇ ਹਾਂ ਜੀ। ਤਕਰੀਬਨ ਪੰਤਾਲੀ ਪੰਜਾਹ ਕਿਲੋਮੀਟਰ ਦਾ ਸਫ਼ਰ ਜਿਹੜਾ ਹੈਗਾ ਅਸੀਂ ਕਰ ਲਿਆ ਜੀ ਕਵਰ। ਦੇਖਦੇ ਹਾਂ ਹੁਣ ਕਿੱਥੇ ਰੁਕਦੇ ਹਾਂ, ਥੋੜਾ ਪਾਣੀ ਪੂਣੀ ਪੀ ਲਿਆ ਜੇ ਠੰਡਾ ਜਿਹਾ। ਸਫ਼ਰ ਹੀ ਦੇਖੋਗੇ ਜੀ ਹੁਣ ਥੋੜਾ ਜਿਹਾ, ਜਿੱਥੇ ਤੱਕ ਕਲਕੱਤਾ ਨਹੀਂ ਆ, ਦੇਵਘਰ ਨਹੀਂ ਆ ਜਾਂਦਾ। ਰਾਹ 'ਚ ਕੁਝ ਹੈ ਨਹੀਂ ਦਿਖਾਉਣ ਵਾਲਾ, ਹਾਈਵੇ ਹੀ ਹੈ ਜੀ। ਹਾਈਵੇ ਦੀਆਂ ਸੜਕਾਂ ਨਜ਼ਾਰੇ ਦਿੰਦੀਆਂ ਜੀ। ਉਹੀ ਦੇਖੋ ਜੀ, ਛਾਂ ਕਿਤੇ ਛਾਂ ਮਿਲਦੀ ਹੈ, ਕਿਤੇ ਇਦਾਂ ਦੇ ਪਲਮੀਰਾ ਪਾਮ ਦੇ ਦਰਖਤ ਲੱਗੇ ਹੁੰਦੇ ਨੇ ਜੀ। ਇਹਨਾਂ ਦੇ ਫਲ ਜਿਹੜਾ ਕਹਿੰਦੇ ਗਿਰ ਜਾਵੇ ਬੰਦੇ ਦੇ ਅਗਰ ਸਿਰ ਤੇ ਤਾਂ ਕਹਿੰਦੇ ਮੌਤ ਹੋ ਜਾਂਦੀ ਹੈ ਜੀ। ਤੇ ਕਈ ਵਾਰੀ ਜਿਹੜਾ ਹੈਗਾ ਖਬਰਾਂ ਵੀ ਸੁਣਨ ਨੂੰ ਮਿਲੀ ਹੈ, ਨਾਰੀਅਲ ਗਿਰਨ ਤੇ ਤਾਂ ਜ਼ਰੂਰ ਸੁਣੀ ਹੈ, ਪਲਮੀਰਾ ਪਾਮ ਦੇ ਗਿਰਨ ਤੇ ਤਾਂ ਨਹੀਂ ਸੁਣੀ, ਨਾ ਹੀ ਸੁਣੀਏ। ਹਰੀ ਹਰੀ ਬੋਲ। ਇਹਨਾਂ ਰਾਹਾਂ ਤੇ ਹੈਗੇ ਆ ਅਸੀਂ, ਅਥਮਲ ਗੋਲਾ ਪਿੰਡ ਦਾ ਨਾਮ ਹੈ ਜੀ, ਇੱਥੇ ਪਹੁੰਚ ਗਏ ਆ। ਪਿੱਛੇ ਇੱਕ ਬੰਦੇ ਨੂੰ ਮੈਂ ਪੁੱਛਿਆ ਸੀਗਾ ਸਟੇ ਬਾਰੇ ਕਿ ਅਸੀਂ ਸਟੇ ਕਰਨਾ ਚਾਹੁੰਦੇ ਹਾਂ, ਕੋਈ ਥਾਂ ਮਿਲ ਸਕਦੀ ਹੈ, ਐਦਾਂ ਬਾਹਰ ਕਿਤੇ ਪੈ ਜਾਈਏ। ਤਾਂ ਉਹ ਬੰਦੇ ਨੇ ਸਾਨੂੰ ਕਿਹਾ ਕਿ ਇੱਥੇ ਜਿਹੜਾ ਹੈਗਾ ਲੁੱਟ ਖੋਹ ਹੋਰ ਹਿਸਾਬ ਦੀ ਹੁੰਦੀ ਹੈ, ਬਹੁਤ ਹਾਈ ਲੈਵਲ ਤੇ ਹੈ, ਤੇ ਪਰ ਤੁਸੀਂ ਇੱਥੇ ਨਾ ਪਓ, ਕੋਈ ਢੱਕਿਆ ਹੋਇਆ ਟਿਕਾਣਾ ਲੱਭ ਕੇ ਜਿਹੜਾ ਹੈਗਾ ਪੈ ਸਕਦੇ ਹੋ, ਉਹ ਕਿਤੇ ਖੁੱਲੇ 'ਚ ਨਾ ਪੈ ਜਿਓ। ਤੇ ਜਦੋਂ ਦੇ ਅਸੀਂ ਚਲਾ ਰਹੇ ਹਾਂ ਤੇ ਇਹ ਸ਼ਹਿਰ ਵੀ ਹੋਰ ਜਿਹੇ ਲੱਗੀ ਜਾਂਦੇ ਆ, ਥੋੜਾ ਜਿਹਾ ਸੈਂਸਿਟਿਵ ਜਿਹਾ ਏਰੀਆ ਲੱਗ ਰਿਹਾ ਹੈ ਜੀ ਥੋੜਾ ਜਿਹਾ ਹੈਗਾ। ਤੇ ਆਪਾਂ ਦੇਖਦੇ ਹਾਂ ਜੀ ਕੀ ਕਰਨਾ ਹੁਣ ਸਟੇ ਬਾਰੇ। ਵੈਸੇ ਤਾਂ ਮਨ ਸੀਗਾ ਅਸੀਂ ਸੌ ਡੇਢ ਸੌ ਕਿਲੋਮੀਟਰ ਖਿੱਚ ਲਈਏ, ਪਰ ਇੱਕ ਟਾਈਮ ਤੇ ਆ ਕੇ ਮਨ ਬਦਲ ਰਿਹਾ ਕਿ ਐਂ ਲੱਗਦਾ ਕਿ ਰਾਤ ਨੂੰ ਸਫ਼ਰ ਹੋ ਜਾਏਗਾ ਤੇ ਰਾਤ ਨੂੰ ਚੰਗਾ ਨਹੀਂ ਹੈਗਾ ਸਫ਼ਰ ਕਰਨਾ, ਕਿ ਨਹੀਂ?
ਇੱਥੇ ਰਾਤ ਨੂੰ ਸਫ਼ਰ ਕਰਨਾ ਸੇਫ ਨਹੀਂ ਹੈ।
ਹਾਂ, ਤੇ ਆਪਾਂ ਦੋ ਚਾਰ ਬੰਦਿਆਂ ਕੋਲ ਫੀਡਬੈਕ ਜੇ ਵੀ ਲਏ ਆ, ਉਹ ਵੀ ਚੰਗੇ ਨਹੀਂ ਮਿਲੇ, ਤਾਂ ਕਰਕੇ ਮਨ ਹੋਰ ਜਿਹਾ ਹੋ ਗਿਆ ਹੌਲਾ ਜਿਹਾ ਕਿ ਯਾਰ ਰਹਿਣ ਦੇਈਏ। ਜਿਹੜੇ ਬੰਦੇ ਕੋਲ ਪੁੱਛ ਰਹੇ ਆ ਜੀ ਇੱਥੇ ਆਪਾਂ ਨੂੰ ਇਹੀ ਰਿਵਰਟ ਮਿਲ ਰਿਹਾ ਸਟੇ ਦਾ, ਮਨਾ ਹੀ ਕਰਿਆ ਗਿਆ ਸਾਨੂੰ ਚਾਰ ਪੰਜ ਥਾਵਾਂ ਤੇ ਕਿ ਨਹੀਂ, ਤੁਹਾਨੂੰ ਅਸੀਂ ਸਟੇ ਨਹੀਂ ਦੇ ਸਕਦੇ। ਥੋੜਾ ਜਿਹਾ ਆਪਾਂ ਨੂੰ ਫਿਰ ਇਦਾਂ ਲੱਗ ਰਿਹਾ ਕਿ ਹਾਂ ਜਿੱਦਾਂ ਇੱਥੇ ਏਰੀਆ ਸੈਂਸਿਟਿਵ ਹੈਗਾ ਵਾ, ਉਹ ਬੰਦੇ ਵੀ ਸਹੀ ਨੇ ਜਿਹੜੇ ਸਾਨੂੰ ਮਨਾ ਕਰ ਰਹੇ ਨੇ ਕਿ ਤੁਹਾਨੂੰ ਅਸੀਂ ਸਟੇ ਨਹੀਂ ਦੇ ਸਕਦੇ, ਇੱਥੇ ਪੈਣ ਨੂੰ ਤਾਂ ਆਪਾਂ ਨਹੀਂ ਦੇ ਸਕਦੇ। ਫਿਰ ਉਹ ਜਵਾਬ ਦਿੰਦੇ ਨੇ ਇਹ ਕਿ ਇੱਥੇ ਲੁੱਟ ਖੋਹ ਲੋਕ ਜਿਹੜੇ ਨੇ ਥੋੜੇ ਜਿਹੇ ਗਲਤ ਪਾਸੇ ਲੱਗੇ ਹੋਏ ਨੇ ਤੇ ਇੱਥੇ ਜਿਹੜੀ ਹੈਗੀ ਹੈ ਲੁੱਟ ਖੋਹ ਬਹੁਤ ਜ਼ਿਆਦਾ ਹੈਗੀ ਹੈ ਤੇ ਬਾਹਰ ਪਿਆ ਬੰਦਾ ਦਿਖਿਆ ਨਹੀਂ ਤੇ ਲੁੱਟਿਆ ਗਿਆ ਨਹੀਂ, ਉਹ ਹਿਸਾਬ ਹੁੰਦਾ ਹੈ। ਤੇ ਫਿਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਆਪਾਂ ਕੁਛ ਨਾ ਕੁਛ ਸੇਫ ਥਾਂ ਜਾ ਕੇ ਲੱਭ ਕੇ ਆਪਾਂ ਉੱਥੇ ਬਹਿ ਜਾਇਆ ਕਰੀਏ ਜੀ। ਦੇਖਦੇ ਹਾਂ ਜੀ ਕੀ ਬਣਦਾ ਹੈ। ਬਾਕੀ ਹਰੀ ਕਿਰਪਾ ਹੈ ਜੀ, ਹਾਲੇ ਤੱਕ ਕੁਛ ਨਹੀਂ ਹੋਇਆ ਤੇ ਬਾਬੇ ਦੀ ਕਿਰਪਾ ਨਾਲ ਕਦੀ ਕੁਛ ਨਹੀਂ ਹੋਏਗਾ। ਚੰਗਾ ਸੋਚ ਕੇ ਤੁਰੇ ਹੋਏ ਆ, ਚੰਗਾ ਹੀ ਹੋਏਗਾ, ਮਾਲਕ ਨਾਲ ਹੈ ਜੀ, ਇੰਨਾ ਜਾਣਦੇ ਆ, ਉਹਦੇ ਤੇ ਭਰੋਸਾ, ਡੋਰਾਂ ਛੱਡੀਆਂ ਹੋਈਆਂ ਜੀ। ਹਰੀ ਹਰੀ ਬੋਲ। ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਸੋਹਣਾ ਸੋਹਣਾ ਘੀਆ ਲੱਗਿਆ ਹੋਇਆ। ਇਹ ਸਾਰਾ ਜਿਹੜਾ ਸੀਗਾ ਖਰਾਬ ਹੋ ਗਿਆ ਸੀਗਾ ਕਿਉਂਕਿ ਬਾੜ ਆ ਗਈ ਸੀਗੀ। ਇੱਧਰ ਗੰਗਾ ਜੀ ਆਪਣੇ ਨੇ ਉਧਰਲੇ ਪਾਸੇ ਤੇ ਇੱਧਰਲੇ ਪਾਸੇ ਸਾਰੇ ਘੀਆ ਲੱਗਿਆ ਹੋਇਆ ਜੀ। ਤੇ ਇਹ ਘੀਆ ਜਿਹੜਾ ਸੀਗਾ ਕਹਿੰਦੇ ਥੋੜਾ ਜਿਹਾ ਖਰਾਬ ਹੋ ਗਿਆ ਸੀਗਾ ਕਿਉਂਕਿ ਇੱਥੇ ਤੱਕ ਪਾਣੀ ਆ ਗਿਆ ਸੀ। ਇੱਧਰ ਚੈੱਕ ਕਰੋ ਜੀ ਇਹਨਾਂ ਦੀਆਂ ਮਾਝੇ, ਮੱਝ ਜਿਹੜੀ ਹੁੰਦੀ ਮਾਝ ਦੁੱਧ ਦੇਣ ਵਾਲੀ ਜੀ, ਉਹ ਇੱਥੇ ਚਰ ਰਹੀਆਂ ਜੀ। ਤੇ ਦੁੱਧ ਆਪਾਂ ਲੈ ਲਿਆ ਜੀ ਉਹਨਾਂ ਕੋਲੋਂ ਅੰਦਰੋਂ। ਇਹ ਜਿਹੜੇ ਬਾਈ ਜੀ ਆ ਰਹੇ ਨੇ ਧੋਤੀ ਪਾਏ ਹੋਏ ਜੀ, ਇਹਨਾਂ ਕੋਲ ਦੁੱਧ ਮੰਗਾਇਆ ਜੀ ਅਸੀਂ ਗਾਂ ਦਾ, ਤੇ ਅੱਜ ਆਪਾਂ ਗਾਂ ਦਾ ਦੁੱਧ ਪੀਵਾਂਗੇ। ਤੇ ਜਿਹੜਾ ਆਪਾਂ ਨੂੰ ਸਟੇ ਮਿਲਿਆ ਉਹ ਇਸ ਘਰ ਜਿਹਦੇ ਵਿੱਚ ਮਿਲ ਗਿਆ ਜੀ। ਆਪਾਂ ਇਹਨਾਂ ਨਾਲ ਗੱਲਬਾਤ ਜੀ ਕਰੀ ਤੇ ਗੱਲਬਾਤ ਕਰਕੇ ਸਾਨੂੰ ਜਿਹੜਾ ਸਿੱਟਾ ਮਿਲਿਆ ਉਹ ਇਹੀ ਸੀਗਾ, ਕਹਿੰਦੇ ਆਰਾਮ ਨਾਲ ਰਹੋ। ਗੱਲਬਾਤ ਕਰਨ ਤੋਂ ਬਾਅਦ ਸਾਨੂੰ ਇੰਨਾ ਪਤਾ ਲੱਗ ਜਾਂਦਾ ਜੀ ਕਿ ਆਪਾਂ ਨੂੰ ਸਟੇ ਮਿਲੂਗਾ ਕਿ ਨਹੀਂ। ਥੋੜੀ ਜਿਹੀ ਗੱਲਾਂ ਦੇ ਵਿੱਚ ਹੀ ਸਿੱਧਾ ਹੀ ਜਵਾਬ ਮਿਲਿਆ, ਰਹਿ ਲਓ ਜੀ। ਤੇ ਫਿਰ ਹੁਣ ਅਸੀਂ ਰਵਾਂਗੇ ਇੱਥੇ ਜੀ। ਤੇ ਉਹ ਕਹਿੰਦੇ ਪੱਖਾ ਪੁੱਖਾ ਵੀ ਚਲਾ ਦਾਂਗੇ ਅਸੀਂ ਵਧੀਆ, ਤੁਹਾਨੂੰ ਰਾਤ ਨੂੰ ਆਪਾਂ ਵਧੀਆ ਪਾਵਾਂਗੇ ਜੀ। ਕਹਿੰਦੇ ਖਾਣ ਪੀਣ ਨੂੰ ਤੁਹਾਨੂੰ ਚਾਹੀਦਾ ਕੁਝ ਦੱਸ ਦਿਓ, ਉਹ ਵੀ ਆਪਾਂ ਦੇ ਦਿੰਦੇ ਹਾਂ। ਇੰਨੀ ਸਪੋਰਟ ਕਰਦੇ ਨੇ ਲੋਕ, ਬੜੇ ਚੰਗੇ ਲੋਕ ਹੁੰਦੇ ਨੇ ਜੀ। ਨਿੰਨਿਆਨਵੇਂ ਪਰਸੈਂਟ ਲੋਕ ਬਹੁਤ ਵਧੀਆ ਨੇ ਜੀ ਇੱਥੇ ਦੇ। ਤੇ ਮਾਝੇ ਮੇਰੇ ਕੋ ਐਸੇ ਦੇਖ ਰਹੀ हैं जैसे ਕੱਖ ਚਰਤੇ हुए हमें भी ਚਰ ਜਾਏਂਗੀ ਜੀ। ਵਾਹ ਜੀ ਵਾਹ। ਪੂਰਾ ਕੋਲ ਆਉਣ ਦੀ ਕੋਸ਼ਿਸ਼ ਕਰਦੀ ਹੈ, ਥੋੜੇ ਪਰੇ ਜੇ ਹੋ ਜੀ ਜੀ। ਬਹੁਤ ਪ੍ਰੇਮੀ ਜਾਨਵਰ ਹੈ ਜੀ, ਸਾਊ ਜਿਹਾ ਜੀ। ਚਲੋ ਜੀ ਚੱਲਦੇ ਹਾਂ ਜੀ। ये घिए को पकने में कितना टाइम लग जाता है जी? घिए को पकने में कितना समय लग जाता है?
क्या चीज सर?
ये जो लौकी है ना, लौकी, इस घिया घिया टाइप।
घिउरा है, घिउरा, लौकी नहीं है।
कल टूट गया है ना।
हाँ, खराब हो गया है ये,
नहीं, खराब नहीं हो गया है, अभी वर्षा होने से अब फिर फूल लग रहा है ना, फिर इसमें फल होगा।
मतलब अभी दोबारा आ जाएगा। हम्म ये कितने समय बाद बन जाता है, तैयार हो जाता है? दो तीन महीना, चार महीना लग जाता हो,
नहीं नहीं,
नहीं नहीं, आज टूटा।
ये आपको पैंतालीस दिन में तैयार हो जाता है।
मतलब पूरा बड़ा साइज में।
हाँ, और पैंतालीस दिन में फल देना शुरू कर देता है।
वाह, अच्छा जी, फल देना शुरू कर देगा जी। वो बड़ा खीरे जैसा होता है ना घिया, वो घिया
हाँ, परोर है, परोर।
परमल
नेनुआ, नेनुआ जिसको बोलते हैं। आपके यहाँ उसको घिउड़ा बोलते हैं, हमारे यहाँ उसको परोर या नेनुआ बोलते हैं।
नेनुआ है, नेनुआ।
नेनुआ।
चलो जी, मैं थोड़ा गलत बोलता होएगा।
अरे एक आगो देखिए ना, एकरा में है हो, इनका दिखा दें।
अच्छा है, पंजाब के लोग देखेंगे, है कुछ है नहीं, हम यूट्यूब से डाल देंगे, अगर है तो दिखा दीजिए। है तो आपके खेत हैं ये आपके?
हाँ हाँ, अपने खेत है।
वाह जी वाह जी। यहाँ क्या रेट है खेतों का जी? बीघा बीघा के हिसाब से जमीन होती है ना यहाँ बीघा?
इस मतलब किस बात के लिए खरीद बिक्री?
खरीद के लिए, जैसे किसी ने खरीदनी हो, कोई पंजाबी बंदा इच्छुक हो बिहार में जमीन खरीदने के लिए तो। हाँ,
यहाँ यहाँ का दे रोड किनारे पच्चीस लाख रुपए का
क्या रेट में? कट्टा ਕੱਠਾ ਪੱਚੀ ਲੱਖ ਰੁਪਏ ਇਕੱਠਾ।
कट्ठा।
ਤੇ ਕਮੈਂਟਾਂ ਜ਼ਰੂਰ ਦੱਸਿਓ ਜੀ ਇਕੱਠਾ ਕੀ ਹੁੰਦਾ ਹੈ। ਤੇ ਆਪਾਂ ਮਾੜਾ ਜਿਹਾ ਦੇਖ ਕੇ ਆਈਏ ਜੀ ਫਲ। ਅੱਛਾ ਜੀ, ਆ ਗਏ ਜੀ, ਆ ਆ ਜਾਏ। ਜੈ ਹੋ ਜੀ।
घेरा।
अच्छा, ये होता है, इसको हमारे उधर राम तुरई बोलते हैं, है ना?
हाँ,
तुरई होती है जी। ਸੌਰੀ ਜੀ, ਮੈਂ ਇਹਨੂੰ ਲੋਕੀ ਸਮਝ ਲਿਆ ਸੀ, ਲੋਕੀ ਵੀ ਥੋੜਾ ਜਿਹਾ ਸ਼ਾਇਦ ਇਦਾਂ ਹੀ ਦਿਖਦਾ ਹੈ।
लौकी नहीं है, खीरा।
ਹਾਂ, ਤੇ ਬਹੁਤ ਸੋਹਣਾ ਜੀ।
हम लोग के राम तोड़ाई उसको बोलता है।
ਅੱਛਾ, ਰਾਮ ਤੋਰੀ ਹੋਰ ਹੋਤਾ ਹੈ। ਮੈਨੂੰ ਲੱਗਦਾ ਅਸੀਂ ਗਲਤੀ ਹੈਗੀ ਹੈ ਜੀ ਸਾਰੇ ਪਾਸੇ। ਮੈਨੂੰ ਲੱਗਦਾ ਖੇਤਾਂ 'ਚ ਵੀਹ ਪੱਚੀ ਦਿਨ ਲਾਣੇ ਪੈਣੇ ਹੈ ਜੀ।
राम तोड़े वो है।
ਇਹ ਅਭੀ ਪੱਕਾ ਨਹੀਂ ਹੈ ਨਾ। ਵਾਹ ਜੀ ਵਾਹ। ਕਮੈਂਟਾਂ ਜ਼ਰੂਰ ਕਰੈਕਟ ਕਰਿਆ ਕਰੋ ਜੀ ਜਿੱਥੇ ਅਸੀਂ ਗਲਤ ਹੋਈਏ। ਵੈਸੇ ਤਾਂ ਮੈਂ ਸਾਰਾ ਹੀ ਗਲਤ ਹੈਗਾ ਜੀ ਕਿਸਾਨੀ ਲਾਈਨ ਦੇ ਵਿੱਚ, ਮੈਨੂੰ ਪਤਾ ਲੱਗ ਚੁੱਕਿਆ ਜੀ। ਇਹਦੇ ਨਾਲ ਹੋਰ ਜੁੜਨਾ ਪੈਣਾ ਜੀ। ਇਧਰ ਇੱਟਾਂ ਪਈਆਂ ਰਾਧਾ ਬ੍ਰਾਂਡ ਦੀਆਂ ਜੀ। ਪੰਜਾਬ ਵਿੱਚ ਕਹਿ ਦਿੰਦੇ ਜੀ ਨੇਨੂਆ, ਇੱਥੇ ਬਿਹਾਰ ਚ ਸੋਰੀ ਕਹਿ ਦਿੰਦੇ ਨੇਨੂਆ। ਦਿਖਾਈਏ ਆਪਕੇ ਨੇਨੂਆ ਦਿਖਾਈਏਗਾ ਜੀ। वाह जी वाह, बहुत बड़ा होता है जी। ये क्या रेट बिकता है जी?
चालीस रुपए किलो।
चालीस रुपए किलो जी। वाह जी वाह। क्या हाल चाल है बाबा जी?
ठीक है, ठीक बा।
ਠੀਕ ਬਾ। ਹੂੰ
बाप रे बाप, इंडिया में दे रहे इतना न पानी।
ਜਿਹੜਾ ਤੁਸੀਂ ਸਾਹਮਣੇ ਇਹ ਪੇੜ ਜਿਹਾ ਦੇਖ ਰਹੇ ਹੋ ਲੰਬਾ ਜਿਹਾ ਤਾੜ ਵਾਂਗੂ ਖੜਾ, ਆਪਾਂ ਕਹਿੰਦੇ ਆ ਇਹ ਤਾੜੀ ਹੁੰਦੀ ਹੈ ਜੀ। ਅੱਜ ਤੁਹਾਨੂੰ ਦੱਸ ਗਿਆ ਜੀ ਤਾੜੀ। ਤਾੜੀ ਕੀ ਚੀਜ਼ ਹੈ ਜੀ? ਤਾੜੀ ਇੱਕ ਸ਼ਰਾਬ ਦਾ ਹੀ ਰੂਪ ਹੁੰਦਾ ਹੈ ਤੇ ਬਹੁਤ ਜ਼ਿਆਦਾ ਲੋਕ ਪੀਂਦੇ ਨੇ ਜੀ ਆਪਣੇ ਇਧਰਲੀ ਸਾਈਡ, ਬਿਹਾਰ ਵਾਲੀ ਸਾਈਡ ਜੀ। ਤੇ ਇੱਧਰ ਬੱਦਲ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਜੀ। ਤੇ ਇੱਧਰ ਇਹਨੂੰ ਕੱਢਣ ਵਾਲੇ ਲੋਕ ਹੁੰਦੇ ਨੇ ਜਿਹੜੇ, ਉਹ ਇਹਨੂੰ ਵੇਚਦੇ ਨੇ। ਕਾਫੀ ਵਧੀਆ ਰੇਟ 'ਚ ਇੱਥੇ ਜਿਹੜੀ ਹੈਗੀ ਮਿਲਦੀ ਹੈ। ਪ੍ਰਾਈਸ ਇਹਦਾ ਮਹਿੰਗਾ ਹੀ ਹੁੰਦਾ ਹੈਗਾ ਵਾ। ਤੇ ਇਹਨੂੰ ਪੀ ਕੇ ਨਸ਼ਾ ਚੜਦਾ ਜੀ, ਤੇ ਨਸ਼ੇ ਲਈ ਚੀਜ਼ਾਂ ਤੋਂ ਅਸੀਂ ਦੂਰ ਆ ਜੀ। ਇਹ ਦੇਖ ਸਕਦੇ ਹੋ ਜੀ ਤਾੜੀ, ਇਹਦਾ ਫਲ ਹੁੰਦਾ ਜੀ, ਸਵੇਰੇ ਦਿਖਾਵਾਂਗਾ ਫਲ ਇਹਦਾ ਜੀ। ਤੇ ਇੱਧਰ ਜਿਹੜੇ ਆਪਣੇ ਬਾਬੇ ਬੈਠੇ ਹੋਏ ਨੇ ਜੀ, ਜਿਨ੍ਹਾਂ ਨਾਲ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਆ, ਇਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਇਹਦੇ ਬਾਰੇ। ਇਹ ਰੇਟ ਹੈ ਜੀ, ਉਹ ਰੇਟ ਹੈ ਜੀ, ਕਿੱਥੋਂ ਮਿਲਦੀ ਹੈ ਇਹ ਤਾਂ ਅਸੀਂ ਨਹੀਂ ਦੱਸਾਂਗੇ, ਪਰ ਇੰਨਾ ਜ਼ਰੂਰ ਜਾਣਦੇ ਹਾਂ ਕਿ ਇਹ ਚੀਜ਼ ਸਹੀ ਨਹੀਂ ਹੈ।
ਕਹਿੰਦੇ ਇਹਦਾ ਜਿਹੜਾ ਟੇਸਟ ਹੁੰਦਾ ਹੈਗਾ ਜੀ, ਉਹ ਖੰਡ ਨਾਲੋਂ ਵੀ ਮਿੱਠਾ ਹੁੰਦਾ ਹੈ, ਬਹੁਤ ਮਿੱਠੀ ਹੁੰਦੀ ਹੈ ਜੀ। ਇਹ ਸਵੇਰੇ ਰਾਤ ਨੂੰ ਜਾਂ ਆਪਣੀ ਸ਼ਾਮ ਨੂੰ ਕੱਢਦੇ ਨੇ ਤੇ ਸਵੇਰੇ ਵੇਚਦੇ ਨੇ। ਜੀ ਟੀ ਏ ਵਾਈਸ ਸਿਟੀ ਵਰਗੀ ਸ਼ਾਮ ਹੋਈ ਪਈ ਹੈ ਜੀ। ਤੇ ਜਿੱਦਾਂ ਲਾਸ ਵੇਗਸ ਦੇ ਵਿੱਚ ਇਦਾਂ ਦੇ ਪੇੜ ਨਹੀਂ ਹੁੰਦੇ ਤਾੜ ਤਾੜ ਦੇ, ਉਹ ਵੀ ਨੇ ਜੀ। ਤੇ ਜਿੱਦਾਂ ਜੀ ਟੀ ਏ 'ਚ ਹੋ ਜਾਂਦੀ ਸ਼ਾਮ, ਉੱਦਾਂ ਹੋਈ ਪਈ, ਬੜੀ ਸੋਹਣੀ ਲੱਗ ਰਹੀ ਹੈ। ਇੰਨੀ ਸ਼ਾਮਾਂ ਪਈਆਂ, ਵਾਹ ਜੀ ਵਾਹ, ਕਿੰਨਾ ਸੋਹਣਾ ਅਸਮਾਨ ਬਿਹਾਰ ਦੇ ਵਿੱਚ। G T A Grand Theft Auto। ਰਾਤ ਨੂੰ ਇਹ ਸਾਡਾ ਸਟੇ ਸੀਗਾ ਜੀ, ਤੇ ਇਹ ਸਟੇ ਦੇ ਵਿੱਚ ਆਪਾਂ ਨੂੰ ਰਾਤ ਕੱਟਣ ਨੂੰ ਵਧੀਆ ਮਿਲ ਗਈ ਸੀਗੀ ਇਹਨਾਂ ਬਾਈਆਂ ਵੱਲੋਂ ਜਿਹੜੇ ਬਾਹਰ ਬੈਠੇ ਨੇ। ਤੇ ਟਾਈਮ ਸਵੇਰੇ ਸਵੇਰੇ ਪੰਜ ਵਜੇ ਦੇ ਕਰੀਬ ਕਰੀਬ ਦਾ ਹੋ ਗਿਆ ਹੈਗਾ ਜੀ। ਤੇ ਜੇ ਗੱਲਬਾਤ ਕਰੀਏ, ਰਾਤ ਬੜੀ ਵਧੀਆ ਲੰਘ ਗਈ। ਤੇ ਅੱਜ ਆਪਾਂ ਜਿਹੜਾ ਹੈਗਾ ਪਤਾ ਨਹੀਂ ਕਿਹੜੇ ਸ਼ਹਿਰ ਦੇ ਵਿੱਚ ਆ, ਸ਼ਹਿਰ ਦਾ ਨਾਮ ਤਾਂ ਨਹੀਂ ਪਤਾ। ਤੇ ਆਪਾਂ ਇੱਥੋਂ ਤਕਰੀਬਨ ਅੱਗੇ ਸੱਠ ਸੱਤਰ ਕਿਲੋਮੀਟਰ ਹੋਰ ਜਿਹੜਾ ਹੈਗਾ ਸਫ਼ਰ ਜਿਹੜਾ ਹੈਗਾ ਤੈਅ ਕਰਾਂਗੇ। ਤੇ ਸਫ਼ਰ ਤੈਅ ਕਰਨ ਤੋਂ ਬਾਅਦ ਮਿਲਾਂਗੇ ਇੱਕ ਹੋਰ ਨਵੀਂ ਥਾਂ ਤੇ, ਇੱਕ ਹੋਰ ਨਵੀਂ ਜਰਨੀ ਤੇ, ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਐਪੀਸੋਡ ਦੇ ਵਿੱਚ। ਬਣੇ ਰਿਹਾ ਕਰੋ ਇੱਦਾਂ ਵਲੋਗਾਂ ਦੇ ਵਿੱਚ, ਤੇ ਨਾਲ ਨਾਲ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਿਹਾ ਕਰੋ ਆਪਣੇ ਯਾਰ ਮਿੱਤਰ ਬੇਲੀਆਂ ਦੇ ਵਿੱਚ ਤੇ ਆਪਣੇ ਆਂਢ ਗੁਆਂਢ ਦੇ ਵਿੱਚ। ਤੇ ਬਸ ਇੰਨਾ ਹੀ ਚਾਹੀਦਾ ਆਪਾਂ ਨੂੰ, ਹੋਰ ਕੁਝ ਨਹੀਂ ਚਾਹੀਦਾ। ਲਾਈਕ ਕਰਨ ਨਾਲ ਨਾ ਕੋਈ ਦਿੱਕਤ ਹੋਣੀ ਹੈ ਨਾ ਕੋਈ ਕੁਝ ਹੋਣਾ। ਤੁਸੀਂ ਇੱਕ ਛੋਟਾ ਜਿਹਾ ਲਾਈਕ ਕਰ ਦੋਗੇ ਤੇ ਬਸ ਇੱਕ ਮੋਟੀਵੇਸ਼ਨ ਜਿਹਾ ਮਿਲਣਾ ਹੈਗਾ ਵਾ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਇੱਥੇ ਤੱਕ ਅਗਰ ਤੁਸੀਂ ਦੇਖੀ ਹੈ। ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ, ਗੁੱਡ ਬਾਏ। ਮਿਲਦੇ ਹਾਂ ਇੱਕ ਹੋਰ ਨਵੇਂ ਵਲੋਗ ਦੇ ਨਾਲ।